ਤਾਕਤ ਤੇ ਪੈਸਾ ਕਿੱਥੋਂ ਮਿਲਦਾ? ਸਿਆਸਤ ਵਿੱਚੋਂ ਮਿਲਦਾ, ਧਰਮਾਂ ਦੇ ਵਿੱਚੋਂ ਮਿਲਦਾ ਆ। ਧਾਰਮਿਕ ਕਾਰੋਬਾਰ ਕਰਦੇ ਆ, ਡੇਰੇ ਚਲਾਉਂਦੇ ਆ, ਉਹਨਾਂ ਕੋਲ ਤਾਕਤ ਹੈ, ਜਾਂ ਗਾਉਣ ਗੂਣ ਵਾਲੇ ਹੋ ਜਾਂਦੇ ਆ, ਉਹਨਾਂ ਕੋਲ ਪੈਸਾ ਆ। ਪੈਸਾ ਕਿਹਦੇ ਕਿਹਨਾਂ ਕੋਲ ਤੁਹਾਨੂੰ ਨਜ਼ਰ ਆਉਂਦਾ ਸਮਾਜ 'ਚ? ਵੱਡੇ ਕਾਰੋਬਾਰੀ ਆ। ਹੁਣ ਸਾਰੇ ਜਾਣੇ ਕਾਰੋਬਾਰੀ ਕਿੱਥੋਂ ਹੋ ਜਾਣਗੇ? ਵੱਡੇ ਅਹੁਦਿਆਂ ਤੇ ਬੈਠੇ ਲੋਕ ਨੇ, ਸਾਰਿਆਂ ਕੋਲ ਅਹੁਦਿਆਂ ਤੇ ਜਾਣ ਦੇ ਰਸਤੇ ਹੈ ਨਹੀਂਗੇ। ਤਾਂ ਤੁਸੀਂ ਇਹ ਦੇਖੋ ਵੀ ਜਿਹੜੇ ਪੈਸੇ ਕਮਾਉਣ ਦੇ ਤਰੀਕੇ ਆ, ਉਹਨਾਂ ਵਿੱਚ ਭ੍ਰਸ਼ਟਾਚਾਰ ਹੀ ਕੰਮ ਕਰ, ਚਾਹੇ ਡਾਕਟਰੀ ਪੇਸ਼ੇ ਚ ਲਾ ਕੇ ਚੱਲ ਲਓ ਤੁਸੀਂ, ਇੱਥੇ ਵੀ ਤੁਸੀਂ ਇਹੀ ਦੇਖ ਰਹੇ ਹੋ ਕਿ ਕੌਣ ਪੈਸੇ ਬਣਾ ਰਿਹਾ ਹੈ। ਹੁਣ ਵੱਡੇ ਅਫਸਰ ਕਿਵੇਂ ਪੈਸੇ ਬਣਾ ਰਹੇ ਨੇ, ਮੰਤਰੀ ਕਿਵੇਂ ਬਣਾ ਰਹੇ ਨੇ। ਪਰ ਇਹਨਾਂ ਤੇ ਕਾਰੋਬਾਰੀਆਂ ਦੇ ਵਿੱਚ ਜਿਹੜਾ ਭ੍ਰਸ਼ਟਾਚਾਰ ਹੈ, ਉਹ ਲੀਗਲ ਭ੍ਰਸ਼ਟਾਚਾਰ ਹੈ। ਉਹਨਾਂ ਨੂੰ ਲਾਇਸੈਂਸ ਮਿਲਿਆ ਹੋਇਆ ਲੁੱਟ ਕਰਨ ਦਾ। ਹੁਣ ਸਾਰੇ ਬੰਦੇ ਉਹ ਲਾਇਸੈਂਸ ਪ੍ਰਾਪਤ ਨਹੀਂ ਕਰ ਸਕਦੇ। ਕੁਝ ਲੋਕ ਅਨਲਾਇਸੈਂਸਡ ਤੌਰ ਤੇ ਅਮੀਰ ਬਣ ਰਹੇ ਨੇ, ਬਸ ਉਹਨਾਂ ਦਾ ਰੌਲਾ ਆ। ਉਹਦਾ ਤਾਂ ਭ੍ਰਸ਼ਟਾਚਾਰ ਤਾਂ ਹੁਣ ਪੁਲਿਸ ਦੇ ਵਿੱਚ ਹੈ ਜਾਂ ਹੋਰ ਸਰਕਾਰੀ ਮੁਲਾਜ਼ਮਾਂ ਦੇ ਵਿੱਚ ਹੈ, ਤੁਸੀਂ ਦੇਖਦੇ ਹੀ ਹੋ ਕਿ ਉਹ ਪੈਸੇ ਬਣਾ ਰਹੇ ਨੇ, ਪਰ ਉਹਨਾਂ ਨੇ ਬਈ ਉਹ ਕਾਗਜ਼ ਬਣਾ ਲਿਆ ਲੁੱਟਣ ਦਾ, ਲਾਇਸੈਂਸ ਉਹਨਾਂ ਕੋਲ ਹੈਗਾ। ਤਾਂ ਜਿਹੜੇ ਲੋਕ ਅਨਲਾਇਸੈਂਸ ਤੌਰ ਤੇ ਲੁੱਟਮਾਰ ਕਰਦੇ ਆ, ਉਹਨਾਂ ਨੂੰ ਫਿਰ ਅਸੀਂ ਖਾਸ ਤੌਰ ਤੇ ਅਪਰਾਧੀ ਗਿਣ ਲੈਂਦੇ ਆ। ਭ੍ਰਸ਼ਟਾਚਾਰ ਵੀ ਤਾਂ ਅਪਰਾਧ ਹੀ ਹੈ। ਭ੍ਰਸ਼ਟਾਚਾਰ ਨੂੰ ਕਿਵੇਂ ਸਵੀਕਾਰ ਕਰ ਲਿਆ? ਰਿਸ਼ਵਤਬਾਜ਼ੀ ਵੀ ਤਾਂ ਅਪਰਾਧ ਹੈ। ਤਾਂ ਇਹਨਾਂ ਦਾ ਜਿਹੜਾ ਐਕਸਟੋਰਸ਼ਨ ਦਾ ਤਰੀਕਾ ਆ, ਉਹ ਥੋੜਾ ਨੰਗਾ ਚਿੱਟਾ ਆ, ਦੂਜਿਆਂ ਦਾ ਥੋੜਾ ਲੁਕਵੇਂ ਢੰਗ ਦਾ ਆ। ਤੇ ਬਸ ਇਹੀ ਫਰਕ ਹੈ, ਸੱਭਿਅਕ ਤੇ ਗੈਰ ਸੱਭਿਅਕ ਤਰੀਕੇ ਨਾਲ ਜੋ ਲੁੱਟ ਹੁੰਦੀ ਹੈ, ਬਸ ਉਹਦਾ ਰੌਲਾ ਆ, ਲੁੱਟ ਦੇ ਖਿਲਾਫ ਕੋਈ ਨਹੀਂ ਹੈ।